ਕਹਿੰਦਾ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਚੁਕਾ ਦਿਓ ਅੰਦਰੋਂ ਸ਼ਹੀਦੀ ਯਾਦਗਾਰਾਂ ਚੋਂ, ਪਰ ਠੇਕਾ ਨਹੀਂ ਚੁੱਕਣਾ। ਆਹ ਕਰਤੂਤਾਂ ਇਹਨਾਂ ਦੀਆਂ। ਛੋਟੇ ਸਾਹਿਬਜ਼ਾਦਿਆਂ ਕਰਕੇ ਅੱਜ ਤੂੰ ਸਿਰ ਤੇ ਦਸਤਾਰ ਸਜਾਈ ਆ, ਇਹਦਾ ਹੀ ਮਾਣ ਰੱਖ ਲੈਂਦਾ ਬੇਸ਼ਰਮਾ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ, ਇਹ ਤੇ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ।
ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ। ਇਹ 65 71 ਦੀ ਵਾਰ।
ਤੁਸੀਂ ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ।
ਜਾਓ ਤੁਸੀਂ, ਜਾਓ ਜੀ, ਮੈਂ ਬੜੀ ਵਾਰ ਗਿਆ। ਮੇਰੇ ਕੋਲ ਇੰਨਾ ਅਨਨੈਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਆਉਣ ਵਾਲੀਆਂ ਨਸਲਾਂ ਸਾਡੀਆਂ, ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਰਗਾਹ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ। ਅੱਜ ਕਹਿ ਰਹੀ ਹੈ ਸਰਕਾਰ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ? ਉੱਚ ਅਧਿਕਾਰੀ, ਮੰਤਰੀ ਜਨ, ਭਾਵੇਂ ਵਿੱਚ ਸੀਐਮ ਵੀ ਹੋਵੇ, ਜੇ ਉਹ ਵੀ ਕਿਤੇ ਸ਼ੌਕੀਨ ਆ ਤਾਂ ਫਿਰ ਬਾਹਰ ਦਾ ਵਿਸ਼ਾ। ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ, ਇਹਨਾਂ ਨੂੰ ਡਰਾਇਆ ਧਮਕਾਇਆ?
ਤਾਂ ਅੰਦਰ ਕੀ ਕਰਨ ਗਏ ਫਿਰ?
ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ ਉਹਨਾਂ ਨੂੰ ਆਵਾਜ਼ਾਂ ਮਾਰੀਆਂ ਨੂੰ।
ਭਾਜੀ ਸਾਡੀ ਆਪਾਂ ਕੋਈ ਸਮਾਨ ਲੈਣਾ ਜਾਂ ਸ਼ਰਾਬ ਨਹੀਂ ਲੈਣ ਦੇ ਤੁਸੀਂ।
ਅੰਦਰ ਕਿਸੇ ਨੂੰ ਆਪਾਂ ਨਹੀਂ, ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ।
ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਤੁਹਾਡੇ ਸਾਹਮਣੇ ਆ, ਮੈਂ ਕੱਚਾ ਚਿੱਠਾ ਇਹਨਾਂ ਖੋਲ ਦਿੱਤਾ ਹੈ ਕਿ ਆਹ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ।
ਖੁੱਲਿਆ ਤੇ ਸਰਕਾਰ ਨਹੀਂ ਹੈ ਨਾ, ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਨਹੀਂ ਸਕਦਾ।
ਬਿਲਕੁਲ ਇਹਦੇ ਵਿੱਚ ਐਮਐਲਏ ਦੀ ਮਿਲੀ ਭੁਗਤ ਆ। ਅਸੀਂ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ, ਕੁਛ ਨਹੀਂ ਹੈ, ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ।
ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਨਾਲ ਲੈ ਜਾਣਾ ਫੈਸਲਾ। ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ।
ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ ਵਾਰ ਮੈਮੋਰੀਅਲ ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ।
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ, ਇੱਥੇ ਖਲੋ ਕੇ ਘੁਮਾਓ ਕੈਮਰਾ ਮਾੜਾ ਜਿਹਾ, ਮੈਨੂੰ ਤੇ ਦੇਖ ਨਹੀਂ ਰਿਹਾ।
ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ। ਪਰ ਸ਼ਰਮ ਹੋਣੀ ਚਾਹੀਦੀ ਹੈ ਜਿਹੜੀਆਂ ਇੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ। ਅਸੀਂ ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਪਾ ਰਹੇ, ਜੇ ਸਾਡਾ ਤੇ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੇ।
ਅਸੀਂ ਬੋਲਾਂਗੇ ਸਰ।
ਇਹ ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ।
ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ
ਤੁਸੀਂ ਪਤਾ ਕਰੋ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ, ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ।
ਅੱਜ ਅਸੀਂ ਠੇਕਾ ਬੰਦ ਕਰਾ ਕੇ ਜਾਵਾਂਗੇ ਜੀ। ਜੋ ਵੀ ਇਹ ਜਿਸ ਵੀ ਤਰੀਕੇ ਨਾਲ, ਅਸੀਂ ਇਹਨਾਂ ਨਾਲ ਕੋਈ ਲੜਨ ਨਹੀਂ ਆਏ, ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ। ਇੱਥੋਂ ਚੁੱਕ ਕੇ ਜਿੱਥੇ ਖੋਲਣਾ ਖੋਲ ਲਓ, 50 ਠੇਕੇ ਖੋਲੋ, ਜੋ ਤੁਸੀਂ ਕਰਨਾ ਹੈ, ਪਰ ਇੱਥੇ ਠੇਕਾ ਜਿਹੜਾ ਹੈ ਉਹ ਨਹੀਂ ਖੁੱਲ੍ਹਾ।
ਜੀ।
ਹਾਂ, ਕੀ ਹੈ?
ਐਵੇਂ ਅਨਨੈਸੈਸਰੀ ਟਸਲ ਕ੍ਰੀਏਟ ਕਰਨ ਦੀ ਕੋਸ਼ਿਸ਼ ਸਾਈਡ ਤੇ ਕਰਵਾਤਾ ਉਹਨਾਂ ਨੂੰ। ਬਿਲਕੁਲ ਚੀਜ਼ ਓਪਨ ਹੈ ਜੀ, ਬਾਕੀ ਆਪਣਾ ਸਾਈਡ ਤੇ ਕੋਈ ਵੀ ਖਲੋ ਸਕਦਾ।
ਕੀ ਮਾਮਲਾ ਕੀ ਸੀਗਾ ਜੀ?
ਕੋਈ ਮਾਮਲਾ ਨਹੀਂ ਜੀ, ਤੇ ਮਤਲਬ ਮੈਨੂੰ ਤੇ ਅਜੇ ਤੱਕ ਕੋਈ ਸਮਝ ਲੱਗੀ ਵੀ ਕੀ ਮਾਮਲਾ ਜੀ, ਤੁਹਾਨੂੰ ਸਮਝ ਲੱਗੀ ਦੱਸ ਦਿਓ।
ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਹੈ, ਉਹਦੇ ਨਾਲ ਠੇਕਾ ਖੁੱਲਿਆ, ਇਹ ਗਲਤ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ, ਇਹ ਤੇ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ ਜਾਂ ਕੋਈ ਇਲੀਗਲ ਆ, ਹਨਾ, ਜਾਂ ਅਨਆਥੋਰਾਈਜ਼ਡ, ਕੁਝ ਨਹੀਂ ਹੈਗਾ ਇਹੋ ਜਿਹਾ।
ਅੱਛਾ, ਤੇ ਕਿਆ ਏਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ ਹੈ?
ਕੋਈ ਇਹੋ ਜਿਹਾ ਨਹੀਂ ਹੈ।
ਕੋਈ ਕਾਨੂੰਨ ਨਹੀਂ ਹੈ।
Nothing like.
ਤੇ ਫਿਰ ਉਹਨਾਂ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਉਹਦਾ ਕੀ?
ਮੈਂ ਦੱਸਿਆ, ਮੈਨੂੰ ਤਾਂ ਪੋਲੀਟੀਕਲ ਮੋਟੀਵੇਟਡ ਲੱਗਦਾ, ਥੋੜਾ ਸਾਈਡ ਤੇ ਕਰਵਾਤਾ ਇਹਨਾਂ ਨੂੰ, ਕਲੀਅਰ ਹੈ ਜੀ।
ਤੇ ਬਾਕੀ ਇਹ ਜਾਇਜ਼ ਹੈ ਠੇਕਾ ਬਿਲਕੁਲ, ਕੋਈ ਕਾਗਜ਼ ਪੱਤਰ ਦੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਲੀਗਲ ਲਿਸਟਡ ਹੈ ਜੀ, ਬਿਲਕੁਲ।
ਠੀਕ। ਤੇ ਦੂਜਾ ਸ਼ਾਮ ਸਿੰਘ ਅਟਾਰੀ ਦਾ ਵੀ ਹਵਾਲਾ ਦੇ ਰਹੇ ਆ ਜੀ, ਉਹ ਕਹਿੰਦੇ ਉਹ ਵੀ
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ। ਇੱਥੇ ਖਲੋ ਕੇ ਘੁਮਾਓ ਕੈਮਰਾ ਮਾੜਾ ਜਿਹਾ, ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸਿਫਤੀ ਦਾ ਘਰ ਕਹਿ ਕੇ ਨਵਾਜਿਆ, ਗੁਰੂ ਸਾਹਿਬ ਨੇ ਮਾਣ ਬਖਸ਼ਿਆ। ਅੰਮ੍ਰਿਤਸਰ ਸਤਿਗੁਰੂ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਵੇ। ਇਹ ਗੁਰਬਾਣੀ ਦੀਆਂ ਤੁਕਾਂ। ਦੂਜੇ ਗੱਲ ਕਰੀਏ ਆਪਾਂ, ਇੱਥੇ ਸਭ ਤੋਂ ਵੱਡੀ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਆ। ਇੱਥੋਂ ਰਾਮ ਤੀਰਥ ਮੰਦਿਰ ਨੇੜੇ ਹੈ, ਹਾਂਜੀ, ਦੁਰਗਿਆਣਾ ਮੰਦਿਰ ਦੀ ਪਾਵਨ ਧਰਤੀ ਹੈ ਇੱਥੇ। ਸੋ ਇਸ ਕਰਕੇ ਇੱਥੋਂ ਦਾ ਤੇ ਪਾਣੀ ਵੀ ਜਿਹੜਾ ਵਾ ਉਹ ਅੰਮ੍ਰਿਤ ਦੇ ਬਰਾਬਰ ਗੁਰੂ ਸਾਹਿਬ ਨੇ ਸੰਬੋਧਨ ਜਲ ਨੂੰ ਕਹਿ ਕੇ ਕੀਤਾ ਹੈ। ਇਹ ਵੀਰਾਂ ਦਾ, ਜਿਹੜੇ ਵੀ ਵੀਰ ਇਹਦੇ ਪਿੱਛੇ ਹੈਗੇ ਨੇ ਜਾਂ ਜਿਹੜੇ ਮਾਲਕ ਆ, ਉਹਨਾਂ ਵੀਰਾਂ ਨੂੰ ਕਹੋ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰਦਾ। ਸਾਡੇ ਵੱਲੋਂ 500 ਠੇਕੇ ਹੋਰ ਖੋਲ੍ਹ ਲਾ ਨੇੜੇ ਤੇੜੇ ਜਿੱਥੇ ਮਰਜ਼ੀ, ਪਰ ਆਹ ਜਿਹੜੀ ਸ਼ਹੀਦਾਂ ਦੀ ਬਾਰਗਾਹ ਦੇ ਮਗਰ ਆਹ ਕੰਮ ਹੋ ਰਿਹਾ, ਇਹ ਨਾ ਬਖਸ਼ਣਯੋਗ ਨਾ ਸਹਿਣਯੋਗ ਆ। ਸਿੱਖ ਸੰਗਤਾਂ ਦਾ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਭੈੜਾ ਅਸਰ ਪੈ ਰਿਹਾ। ਔਰ ਇਹ ਭੈਣ ਨੇ ਆਵਾਜ਼ ਚੱਕੀ ਬੇਬਾਕੀ ਦੇ ਨਾਲ, ਔਰ ਮੇਰੇ ਤੱਕ ਜਦੋਂ ਵੀਡੀਓ ਪਹੁੰਚੀ ਆ, ਅਸੀਂ ਪਹਿਲ ਕਦਮੀ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਆ। ਸਾਡਾ ਮਕਸਦ ਇਹਨਾਂ ਦੇ ਬਿਜ਼ਨਸ ਦੇ ਵਿੱਚ ਕੋਈ ਟੰਗ ਅੜਾਉਣਾ ਨਹੀਂ, ਜੋ ਮਰਜ਼ੀ ਕਰਨ, ਪਰ ਜਿਹੜੀ ਸ਼ਹੀਦਾਂ ਦੀ ਇਹ ਬਾਰਗਾਹ ਵਾ, ਇਹਦੇ ਅੱਗੇ ਇਹ ਠੇਕਾ ਨਹੀਂ ਹੋਣਾ ਚਾਹੀਦਾ, ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ। ਜਿੰਨਾ ਵੀ ਲੰਮਾ ਸਾਨੂੰ ਸੰਘਰਸ਼ ਕਰਨਾ ਪਵੇ, ਉਹਦੇ ਲਈ ਆਪਾਂ ਤਿਆਰ ਆ, ਕਿਉਂਕਿ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ, ਉਹਨਾਂ ਦਾ ਇਤਿਹਾਸ ਕਿ ਕਿੱਦਾਂ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ, ਕਿੱਦਾਂ ਉਹਨੇ ਕੁਰਬਾਨੀਆਂ ਕੀਤੀਆਂ। ਤੇ ਅੱਜ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ, ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਰਗਾਹ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ। ਜੇ ਭਗਵੰਤ ਮਾਨ ਅੱਜ ਕਹਿ ਰਹੀ ਹੈ ਸਰਕਾਰ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ? ਜਾਂ ਕਿਤੇ ਮੇਰੇ ਖਿਆਲ ਦੇ ਨਾਲ ਅਫਸਰ ਸਾਹਿਬਾਨ, ਉੱਚ ਅਧਿਕਾਰੀ, ਮੰਤਰੀ ਜਨ, ਭਾਵੇਂ ਵਿੱਚ ਸੀਐਮ ਵੀ ਹੋਵੇ, ਜੇ ਉਹ ਵੀ ਕਿਤੇ ਸ਼ੌਕੀਨ ਆ ਤਾਂ ਫਿਰ ਬਾਹਰ ਦਾ ਵਿਸ਼ਾ, ਪਰ ਇਹ ਵੀ ਇੱਕ ਨਸ਼ਾ। ਮੈਂ ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਆਪਦਾ ਕਰੋ, ਪਰ ਇਸ ਤਰੀਕੇ ਨਾਲ ਅਸੀਂ ਨਹੀਂ ਹੋਣ ਦੇਣਾ। ਜੋ ਮਰਜ਼ੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਸ ਕਰਕੇ ਇਹ ਠੇਕਾ ਜਿਹੜਾ ਜਾਏ ਆ, ਠੇਕਾ ਤਾਂ ਨਹੀਂ ਆਪਾਂ ਮਿੱਤਰ ਖੁੱਲਣ ਦੇਣਾ। ਇਹਨਾਂ ਨੂੰ ਕਹੋ, ਵੇਖੋ ਉਹ ਗੱਡੀਆਂ ਖੜੀਆਂ ਉੱਥੇ, ਉਹਨਾਂ ਦੇ ਕੋਲ ਬੰਦੇ ਆਏ ਨੇ, ਵਿਦਆਊਟ ਨੰਬਰ ਪਲੇਟ ਗੱਡੀ ਹੈ, ਦੇਖ ਲਓ।
ਉਹ ਮਾਰੋ ਕੈਮਰਾ ਉੱਧਰ ਦੇਖੋ, ਕੈਮਰਾ ਮਾਰੋ ਉੱਧਰ ਦੇਖੋ।
ਠੀਕ ਆ, ਉਧਰ ਕੈਮਰਾ ਮਾਰੋ, ਵਿਦਆਊਟ ਨੰਬਰ ਪਲੇਟ ਗੱਡੀ ਹੈ। ਇੱਥੇ ਇਹਨਾਂ ਦੇ ਪਿੱਛੇ ਬੰਦੇ ਕੌਣ ਆ ਕੌਣ ਨਹੀਂ, ਵਾਹਿਗੁਰੂ ਜਾਣਦਾ। ਪਰ ਇਸ ਆ ਜਿਹੜਾ ਆਪਾਂ ਹੁਣ ਇਹ ਕੰਮ ਕੀਤਾ ਹੈ, ਜੇਕਰ ਨਹੀਂ ਬੰਦ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਆਪ ਆਉਣਗੀਆਂ, ਧਰਨੇ ਨੂੰ ਛੱਡੋ ਮੋਰਚੇ ਵੀ ਲੱਗਣਗੇ। ਔਰ ਟੂਰਿਜ਼ਮ ਇਜ਼ਮ ਵਾਲੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਕਿਸ ਬਿਹਾਫ ਦੇ ਉੱਪਰ ਲਾਇਸੈਂਸ ਦਿੱਤਾ ਗਿਆ ਇਹਨਾਂ ਨੂੰ, ਲਾਇਸੈਂਸ ਹੈਗਾ ਵਾ ਕਿ ਨਹੀਂ ਹੈਗਾ, ਇਹ ਵੀ ਜਾਂਚ ਦਾ ਵਿਸ਼ਾ। ਉੱਚ ਅਧਿਕਾਰੀਆਂ ਤੱਕ ਅਸੀਂ ਜਿਹੜੀ ਆ ਮੇਲ ਰਾਹੀਂ ਆਪਾਂ ਜਿਹੜੀ ਅਪੀਲ ਪਾ ਦਿੱਤੀ ਹੈ, ਲੇਕਿਨ ਅੱਜ ਕਹਿ ਲਓ ਕਿ ਈਦ ਦੀ ਮੁਬਾਰਕ ਘੜੀ ਹੈ, ਜਿਹਦੇ ਕਰਕੇ ਅੱਜ ਛੁੱਟੀ ਹੈ ਪੂਰੇ ਪੰਜਾਬ ਸਰਕਾਰ ਨੇ ਕੀਤੀ ਹੋਈ। ਇਹਦੇ ਕਰਕੇ ਕਹਿ ਲਓ ਕਿ ਅਸੀਂ ਅੱਜ ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕਰ ਸਕਦੇ, ਲੇਕਿਨ ਮੇਲ ਰਾਹੀਂ ਆਪਾਂ ਉਹਨਾਂ ਨੂੰ ਆਪਣਾ ਮੈਸੇਜ ਪਹੁੰਚਾ ਦਿੱਤਾ ਵਾ ਔਰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਧਿਆਨ ਵਿੱਚ ਵੀ ਹੈਗਾ ਏ।
ਐਸਜੀਪੀਸੀ ਦੇ ਧਿਆਨ ਵਿੱਚ ਵੀ
ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਅਦਾਰਾ ਇਕੱਤਰ ਹੋ ਕੇ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਏਗਾ।
ਕੀ ਹੈ, ਕੀ ਇਸ਼ੂ ਕੀ ਹੈ ਜਿਹੜਾ ਠੇਕੇ ਬਹੁਤ ਸਾਰੇ ਨੇ, ਇਹ ਠੇਕੇ ਤੋਂ ਕੀ ਇਤਰਾਜ਼ ਹੈ?
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਇਸ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਹੈ, ਪਰ ਸਾਡੀ ਜਾਗਦੀ ਹੈ ਹਲੇ।
ਅੱਜ
ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ ਵਾਰ ਮੈਮੋਰੀਅਲ ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ। ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ, ਇਹੋ ਜਿਹੇ ਜਿਹੜਾ ਇੱਕ ਕੇਂਦਰਿਤ ਮਤਲਬ ਜਗ੍ਹਾ ਹੈ, ਉੱਥੇ ਤੁਸੀਂ ਠੇਕਾ ਖੋਲ ਰਹੇ ਹੋ। ਆ ਸਾਹਮਣੇ ਵਾਹਗਾ ਬਾਰਡਰ ਆ, ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ। ਇਸ ਕਰਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਕਹਿ ਲਓ ਕਿ ਮੇਰੀ ਆਵਾਜ਼ ਇਹਨਾਂ ਤੱਕ ਪਹੁੰਚੀ। ਇਹ ਭਾਈ ਸਾਹਿਬ ਵੀ ਆਏ, ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਆ, ਪਰ ਸ਼ਰਮ ਹੋਣੀ ਚਾਹੀਦੀ ਹੈ ਜਿਹੜੀਆਂ ਇੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ। ਇੱਥੋਂ ਦੇ ਜਿਹੜੇ ਮੈਂਬਰ ਨੇ ਕਮੇਟੀ ਦੇ, ਉਹ ਸੁੱਤੇ ਪਏ ਨੇ, ਹਜੇ ਤੱਕ ਕਿਸੇ ਨੇ ਆ ਕੇ ਜਿਹੜਾ ਇੱਥੇ ਗੱਲ ਨਹੀਂ ਸੀ ਕੀਤੀ। ਪਰ ਅੱਜ ਸਾਡੇ ਨਾਲ ਆ ਗੁਰੂ ਕੀ ਲਾਡਲੀ ਫੌਜ, ਨਿਹੰਗ ਸਿੰਘ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ ਤੇ ਮੈਂ ਚਾਹੁੰਦੀ ਆ ਕਿ ਇਹ ਠੇਕਾ ਜਿਹੜਾ ਅੱਜ ਅਸੀਂ ਇੱਥੋਂ ਬੰਦ ਕਰਾ ਕੇ ਹੀ ਉੱਠਣਾ।
ਹਰਗੋਬਿੰਦ ਸਾਹਿਬ ਦੀ ਜਿਹੜੀ ਇਹ ਜੰਗਾਂ ਨੇ, ਉਹਦਾ ਇਤਿਹਾਸ ਇਹਦੇ ਅੰਦਰ ਦੱਸਿਆ ਜਾਂਦਾ।
ਬਿਲਕੁਲ ਬਿਲਕੁਲ। ਦੇਖੋ, ਇਹ ਤੇ ਜਿਹੜੀ ਨਗਰੀ ਹੈ, ਇੱਥੇ ਲਾਗੇ ਗੁਰੂ ਕੀ ਵਡਾਲੀ ਪਿੰਡ ਹੈ, ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੀ ਨਗਰੀ ਹੈ ਤੇ ਇਹ ਗੁਰੂ ਕੀ ਨਗਰੀ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਫਤੀ ਦਾ ਘਰ, ਗੁਰੂ ਕੀ ਨਗਰੀ ਹੈ ਤੇ ਆਹ ਗੁਰੂ ਕੀ ਨਗਰੀ ਹੈ।
ਨਹੀਂ, ਪਰ ਜਿਸ ਤਰੀਕੇ ਨਾਲ ਇੱਥੇ ਜਿੱਦਾਂ ਸ਼ਹੀਦਾਂ ਦੀ ਸਮਾਰਕ ਬਣੀ ਹੈ, ਸ਼ਹੀਦਾਂ ਦੀ ਯਾਦਗਾਰ ਹੈ, ਉਹਦੇ ਨਾਲ ਬਣਨਾ ਕਿੰਨਾ ਨਿੰਦਨੀय ਹੈ? ਕਾਨੂੰਨ ਕੀ ਕਹਿੰਦਾ?
ਬਿਲਕੁਲ ਨਿੰਦਨੀਯ, ਅਸੀਂ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਹ ਤਾਂ ਵੈਸੇ ਤੁਸੀਂ ਕਹਿ ਲਓ ਕਿ ਇੱਥੇ ਸਕੂਲ ਵੀ ਹੈ ਲਾਗੇ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਏ ਨਾ ਵੀ ਇਹਦੀ ਤੇ ਪਰਮਿਸ਼ਨ ਵੈਸੇ ਹੀ ਨਹੀਂ ਦੇਣੀ ਚਾਹੀਦੀ, ਪਰ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਸਾਹਮਣੇ ਅੰਦਰ ਵੇਖੋ ਏਡੀ ਸੋਹਣੀ ਜਿਹੜੀ ਸ਼੍ਰੀ ਸਾਹਿਬ ਆ, ਅਸਮਾਨਾਂ ਤੱਕ ਛੂੰਹਦੀ ਹੋਈ, ਕਿੰਨੇ ਫੁੱਟ ਦੀ, ਉਹ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸਿੱਖ ਧਰਮ ਨਾਲ ਰਿਲੇਟਡ ਜਿਹੜੀ ਹੈ ਯਾਦਗਾਰ ਹੈ। ਤੇ ਆ ਯਾਦਗਾਰ ਆ ਦੇਖਣ ਆ ਰਹੇ ਆ ਲੋਕੀ ਅੱਗੋਂ, ਜਿੰਨੀਆਂ ਵੱਖ-ਵੱਖ ਸਟੇਟਾਂ ਤੋਂ ਲੋਕ ਆਉਂਦੇ ਆ, ਉਹ ਆ ਯਾਦਗਾਰ ਦੇਖਣਗੇ ਕਿ ਆ ਜਿਹੜੀ ਚੌਂਕ ਦੇ ਵਿੱਚ ਸੁਸ਼ੋਭਿਤ ਕੀਤੀ ਹੈ ਇਹਨਾਂ ਨੇ।
ਇੱਕ ਮੈਮ, ਅੰਤਰਰਾਸ਼ਟਰੀ ਸੜਕ ਮਾਰਗ ਹੈ, ਦਿੱਲੀ ਲਾਹੌਰ ਅੰਤਰਰਾਸ਼ਟਰੀ ਸੜਕ।
ਬਿਲਕੁਲ, ਆਹ ਸਾਹਮਣੇ ਏਅਰਪੋਰਟ ਰੋਡ ਹੈ, ਇਧਰੋਂ ਦੀ ਲੋਕੀ ਏਅਰਪੋਰਟ ਜਾਂਦੇ ਨੇ, ਆ ਵਾਹਗਾ ਬਾਰਡਰ ਜਾਂਦੇ ਨੇ। ਕੀ ਸਾਡਾ ਮੈਸੇਜ ਆ ਰਿਹਾ ਸੀ? ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਪਾ ਰਹੇ, ਜੇ ਸਾਡਾ ਤੇ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੇ।
ਪਰ ਲਾਇਆ ਖੁੱਲਿਆ ਤੇ ਸਰਕਾਰ ਨਹੀਂ ਹੈ ਨਾ, ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਨਹੀਂ ਸਕਦਾ।
ਬਿਲਕੁਲ, ਇਹਦੇ ਵਿੱਚ ਐਮਐਲਏ ਦੀ ਮਿਲੀ ਭੁਗਤ ਆ। ਅਸੀਂ ਤਾਂ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ, ਕੁਛ ਨਹੀਂ ਹੈ, ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ, ਤੈਨੂੰ ਵੇਖਣਾ ਚਾਹੀਦਾ ਆ ਕੇ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਇੱਕ ਇੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ। ਪਰ ਐਡਾ ਵੱਡਾ ਇੱਥੇ ਆ ਠੇਕਾ ਵੇਖੋ ਖੋਲ ਛੱਡਿਆ ਇਹਨੇ, ਐਮਐਲਏ ਦੀ ਮਿਲੀ ਭਗਤ ਤੋਂ ਬਿਨਾਂ ਖੁੱਲ ਗਿਆ।
ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ, ਆਹ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ।
ਸਰਕਾਰ ਨਸ਼ਿਆਂ ਵਿਰੁੱਧ ਆ।
ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਤੁਹਾਡੇ ਸਾਹਮਣੇ ਆ, ਮੈਂ ਕੱਚਾ ਚਿੱਠਾ ਇਹਨਾਂ ਖੋਲ ਦਿੱਤਾ ਹੈ ਕਿ ਆਹ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਪਹਿਲਾਂ ਤੇ ਇਹਨੂੰ ਹੀ ਠੇਕੇ ਨੂੰ ਹੀ ਬੰਦ ਕਰਾ ਦਿਓ। ਸਿਫਤੀ ਦਾ ਘਰ ਗੁਰੂ ਨਗਰੀ ਹੈ, ਜੇ ਇੱਥੇ ਹੀ ਇਹ ਕੁਝ ਹੋ ਰਿਹਾ ਹੈ ਤੇ ਬਾਕੀ ਤੁਸੀਂ ਦੇਖੋ ਵੀ ਕੀ ਹੁੰਦਾ ਹੋਊਗਾ, ਜਿਹੜੇ ਬਾਕੀ ਲੋਕ ਦੂਰ ਨੇੜੇ ਜਿਹੜੀਆਂ ਜਗ੍ਹਾ ਨੇ ਉੱਥੇ ਕੀ ਹਾਲ ਹੋਊਗਾ।
ਪਰ ਸ਼ਹੀਦਾਂ ਦੀ ਯਾਦਗਾਰ ਵਾਸਤੇ ਇਸ ਤਰ੍ਹਾਂ ਕਰਨਾ ਕਿੰਨਾ ਕੁ ਮੰਦਭਾਗਾ?
ਦੇਖੋ, ਇਹ ਕੀ ਸੋਚੀ ਸਮਝੀ ਇਹਨਾਂ ਦੀ ਸਾਜ਼ਿਸ਼ ਆ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਜਾ ਰਿਹਾ ਹੈ। ਇਹਨਾਂ ਦੇ ਉੱਤੇ ਤੇ ਜੋ ਧਾਰਮਿਕ ਭਾਵਨਾਵਾਂ ਇਹਨਾਂ ਨੇ ਸਾਡੀਆਂ ਭੜਕਾਈਆਂ, ਇਸ ਦੇ ਮਾਲਕ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਵੱਲੋਂ। ਮੈਂ ਡੀਸੀ ਸਾਹਿਬ ਨੂੰ ਵੀ ਮੰਗ ਕਰਦੀ ਹਾਂ ਕਿ ਇਹਦੇ ਤੇ ਕਾਰਵਾਈ ਕਰੋ, ਪੁਲਿਸ ਕਮਿਸ਼ਨਰ ਨੂੰ ਵੀ ਮੰਗ ਕਰਦੀ ਹਾਂ ਕਿ ਤੁਸੀਂ ਖੁਦ ਇੰਟਰਫੇਅਰ ਕਰੋ।
ਹੁਣ ਕੀ ਕਾਰਵਾਈ ਕਰੋਗੇ?
ਅੱਜ ਅਸੀਂ ਠੇਕਾ ਬੰਦ ਕਰਾ ਕੇ ਜਾਵਾਂਗੇ ਜੀ। ਜੋ ਵੀ ਇਹ ਜਿਸ ਵੀ ਤਰੀਕੇ ਨਾਲ, ਅਸੀਂ ਇਹਨਾਂ ਨਾਲ ਕੋਈ ਲੜਨ ਨਹੀਂ ਆਏ, ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ। ਇੱਥੋਂ ਚੁੱਕ ਕੇ ਜਿੱਥੇ ਖੋਲਣਾ ਖੋਲ ਲਓ, 50 ਠੇਕੇ ਖੋਲੋ, ਜੋ ਤੁਸੀਂ ਕਰਨਾ ਹੈ, ਪਰ ਇੱਥੇ ਠੇਕਾ ਜਿਹੜਾ ਹੈ ਉਹ ਨਹੀਂ ਖੁੱਲਾ ਅਸੀਂ ਰਹਿਣ ਦੇਣਾ।
ਜੀ।